ਯੂਕੇ ਦੇ ਵਿੱਚੋਂ ਵੀ ਅਗਲੇ ਸਾਲ ਜੇ ਬਾਗੀ ਜਿਹੜੇ ਖਿਡਾਰੀ ਦਾ ਆਖੇਗਾ ਜਾਂ ਆਪਦਾ ਆਖੇਗਾ, ਇਕਵੰਜਾ ਹਜ਼ਾਰ ਦੇ ਨਾਲ ਸਨਮਾਨ ਕੀਤਾ ਜਾਵੇਗਾ। ਜਾਂ ਤਾਂ ਬਾਗੀ ਆਪਦਾ ਸਨਮਾਨ ਕਰਵਾ ਲਵੇ ਜਾਂ ਪਿੰਡ ਦੀ ਟੀਮ ਦੇ ਕਿਸੇ ਖਿਡਾਰੀ ਦਾ ਸਨਮਾਨ ਕਰਵਾ ਲਵੇ। ਇਕਵੰਜਾ ਹਜ਼ਾਰ ਸਾਡੇ ਗਗਨ ਯੂਕੇ ਤੇ ਸਾਡੀ ਭੈਣ ਕੁਲਜੀਤ ਯੂਕੇ ਵੱਲੋਂ ਉਹ ਮਾਨ ਸਨਮਾਨ ਕੀਤੇ ਜਾਣਗੇ।
ਫਾਈਨਲ ਮੈਚ ਦੀ ਪਹਿਲੀ ਕਬੱਡੀ ਚੱਠਿਆਂ ਦੇ ਸੈਂਤੀਵੇਂ ਸਾਲ ਦੇ ਮੇਲੇ ਤੇ ਪੈ ਰਹੀ ਹੈ। ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਇਹ ਆਲਮਗੀਰ ਸਾਹਿਬ ਦੀ ਧਰਤੀ ਦਾ ਜਸ਼ਨ ਹੈ। ਇਹ ਸਿਕੰਦਰ ਸਿੰਘ ਪਹਿਲਵਾਨ ਦਾ ਪੋਤਰਾ ਹੈ, ਮਾਤਾ ਰਾਜਵੰਤ ਕੌਰ ਦੀਆਂ ਅੱਖਾਂ ਦਾ ਤਾਰਾ। ਇਹ ਕਹਿੰਦੇ ਸੁਖਵਿੰਦਰ ਸਿੰਘ ਗਰੇਵਾਲ ਦਾ ਪੁੱਤਰ ਹੈ, ਕੁਲਵਿੰਦਰ ਮੋਫਰ ਦਾ ਯਾਰ। ਪਹਿਲਾ ਪੁਆਇੰਟ ਇਸ ਵਿੱਚ ਚੱਠਿਆਂ ਦੀ ਟੀਮ ਦੇ ਹਿੱਸੇ ਦੇ ਵਿੱਚ ਕਰਦਾ ਹੋਇਆ ਹੈ। ਅਗਲੀ ਰੇਡ ਪੈ ਰਹੀ ਹੈ, ਰਵੀ ਚੁੱਕ ਲੈ ਮੈਕ ਸੋਹਣਿਆ ਯਾਰ।
ਲਓ ਸਾਹਮਣੇ ਮੋਟਰਸਾਈਕਲਾਂ ਦੇ ਫੈਸਲੇ ਹੋਣਗੇ ਕਹਿੰਦੇ ਅਮਰਿੰਦਰ ਸਰਾਓ ਕੈਨੇਡਾ, ਗੋਪਾਲ ਸਰਾਓ, ਚਮਕੌਰ ਸਰਾਓ, ਗਗਨ ਜੂਕੇ ਸਾਡਾ ਲਾਡੀ ਆਸਟ੍ਰੇਲੀਆ ਤੇ ਪਾਰਸ ਸਰਾਓ, ਇਹਨਾਂ ਦੇ ਪਰਿਵਾਰ ਦੇ ਵੱਲੋਂ ਬੈਸਟਾਂ ਵਾਲੇ ਮੋਟਰਸਾਈਕਲ ਦਿੱਤੇ ਜਾਣਗੇ। ਆਹ ਬਿੱਕਰ ਹੈ, ਇਹ ਲਾਡੀ ਸਿੱਧੂ ਦਾ ਚਹੇਤਾ ਹੈ ਕਹਿੰਦੇ ਮੇਰੇ ਮਿੱਤਰੋ। ਪਰ ਸਾਹਮਣੇ ਖੇਡ ਗਰਾਊਂਡ ਦੇ ਵਿੱਚ ਆਹ ਵੱਡਾ ਵਿਸ਼ਾਲ ਕਹਿੰਦੇ ਗੱਦੀ ਖੇੜੀ ਵਾਲਾ ਤਕੜੇ ਪੁਆਇੰਟ ਦਾ ਵਾਅਦਾ ਕਰ ਗਿਆ ਆਪਣੀ ਟੀਮ ਦੇ ਲਈ।
ਫਿਕਰ ਨਾ ਕੋਈ ਹਿੱਟ ਜਾਂ ਫਲੌਪ ਦੇ, ਚਰਚੇ ਤੇ ਵੇਖ ਯਾਰਾ ਸਾਡੇ ਖੌਫ ਦੇ। ਆ ਚੰਦਰੇ ਦਾ ਖੌਫ ਹੈ, ਇਹਦਾ ਦੌਰ ਹੈ, ਇਹਦਾ ਜ਼ਮਾਨਾ ਹੈ, ਇਹਦਾ ਸਮਾਂ ਚੱਲਦਾ, ਇਹਦਾ ਵਕਤ ਚੱਲਦਾ, ਇਹ ਕਦੇ ਕਦੀ ਰੁਕਦਾ।
ਕਿਆ ਬਾਤ ਹੈ।
ਓਏ ਆ ਝੋਟੇ ਦੀਆਂ ਰੇਡਾਂ ਕਿਵੇਂ ਲੱਗਦੀਆਂ, ਇੱਕ ਤਾੜੀ ਜ਼ੋਰਦਾਰ।
ਲਲਕਾਰੇ ਵੱਜ ਗਏ, ਲਲਕਾਰੇ ਵੱਜ ਗਏ। ਓਏ ਆਲਮਗੀਰੀਆ ਫੇਰ ਗਿਆ ਹਰਿਆਣੇ ਵਾਲਿਓ, ਹਰਿਆਣੇ ਵਾਲਿਓ। ਓ ਆਲਮਗੀਰੀਆ ਫੇਰ ਗਿਆ ਕਹਿੰਦੇ ਖੇਡ ਗਰਾਊਂਡ ਦੇ ਵਿੱਚ ਨਿਡਾਣੇ ਦੀ ਧਰਤੀ ਦਾ ਅੰਕਿਤ ਹੈ। ਆਓ ਸਾਹਮਣੇ ਕਹਿੰਦੇ ਬਿੱਕਰ ਹੈ ਮੇਰੇ ਵੀਰੋ, ਗੋਗੜੀਆਂ ਦਾ ਮਨਦੀਪ ਹੈ ਮੇਰੇ ਵੀਰੋ, ਰਮੇਸ਼ ਬੂਰੇ ਦਾ ਸੁਪੁੱਤਰ, ਤੇ ਨਾਲ ਕਹਿੰਦੇ ਆਹ ਬਿੱਕਰ ਹੈ ਕਹਿੰਦੇ ਚੱਠਿਆਂ ਦੀ ਧਰਤੀ ਦਾ, ਪਰ ਖੇਡ ਦੇ ਗਰਾਊਂਡ ਦੇ ਵਿੱਚ ਆਓ ਅੰਕਿਤ ਨੇ ਪੁਆਇੰਟ ਦਾ ਵਾਅਦਾ ਕਰ ਦਿੱਤਾ ਹੈ। ਇਹਨੇ ਇੱਕ ਦਿਨ ਦੇ ਵਿੱਚ ਵੱਡੇ ਭਾਈ ਤਿੰਨ ਤਿੰਨ ਮੋਟਰਸਾਈਕਲ ਜਿੱਤਣ ਦਾ ਰਿਕਾਰਡ ਬਣਾਇਆ।
ਕਿਆ ਬਾਤ ਹੈ, ਰਿਕਾਰਡ ਬੋਲਦੇ ਆ, ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ, ਸਾਡੇ ਬੱਲੇ ਆ ਰਿਕਾਰਡ ਬੋਲਦੇ। ਢੀਲਾ ਜਾਣਲੀ ਵਾਲਾ ਇਸ ਸਮੇਂ ਕਬੱਡੀ ਕਬੱਡੀ ਕਰਦਾ ਹੋਇਆ ਹੈ। ਚੜਤਾਂ ਦੇ ਝੂਲਦੇ ਆ ਝੰਡੇ ਸੱਜਣਾ, ਸਾਡਾ ਨਾਂ ਵਿਕੇ ਹਰ ਕੋਈ ਮੰਗੇ ਸੱਜਣਾ। ਗੱਭਰੂ ਦਾ ਨਾਂ ਬਿੰਦੇ ਬਿੰਦੇ ਲੈਂਦੇ ਆ, ਇਸ ਚੰਦਰੇ ਨੂੰ ਦੌਰ ਨਹੀਂ ਜਮਾਨਾ ਕਹਿੰਦੇ ਆ। ਅਗਲੀ ਰੇਡ ਕਹਿੰਦੇ ਅੰਕਿਤ ਦੀ ਪਈ ਹੋਈ ਹੈ, ਚੱਠਿਆਂ ਵਾਲਾ ਬਿੱਕਰ ਹੈ, ਰਾਹੁਲ ਹੈ, ਅਵਤਾਰ ਹੈ ਤੇ ਨਾਲ ਮਨਦੀਪ ਧੱਕੜ ਗੋਗੜੀਆਂ ਵਾਲਾ ਹੈ। ਪੁਆਇੰਟ ਇਸ ਸਮੇਂ ਧਾਵੀ ਦੇ ਹਿੱਸੇ ਦੇ ਵਿੱਚ ਆ ਜੜਿਆ ਹੈ। ਇਹ ਲੁਧਿਆਣੇ ਤੋਂ ਚੱਲ ਕੇ ਆਇਆ ਹੈ। ਜਸਵਿੰਦਰ ਕੈਨੇਡਾ ਵੱਲੋਂ ਇੱਕੀ ਇੱਕੀ ਸੌ ਦੀਆਂ ਕਬੱਡੀਆਂ ਹੋਣਗੀਆਂ।
ਓਏ ਆ ਗਿਆ
ਆਲਮਗੀਰੀਆ ਜਸ਼ਨ ਚੱਠਿਆਂ ਦੇ ਵਿੱਚ ਆ ਗਿਆ। ਆਲਮਗੀਰੀਆ ਜਸ਼ਨ ਕਹਿੰਦੇ ਚੱਠਿਆਂ ਦੇ ਵਿੱਚ ਆ ਗਿਆ। ਚੱਠੇ ਗੋਬਿੰਦਪੁਰੇ ਦੀ ਧਰਤੀ ਹੈ। ਇਹ ਚੰਦਰਾ ਸਵੇਰ ਤੋਂ ਹੀ ਲੈ ਕੇ ਨਾਨ ਸਟਾਪ ਕਬੱਡੀਆਂ ਪਾ ਰਿਹਾ ਹੈ। ਇਹ ਸਵੇਰ ਤੋਂ ਹੀ ਨਾਨ ਸਟਾਪ ਹੈ। ਇਹਦੇ ਪਿੰਡੇ ਨੂੰ ਮਿੱਟੀ ਲਾਉਣੀ ਇਹ ਜਣੇ ਖਣੇ ਦੇ ਵੱਸ ਦਾ ਕੰਮ ਨਹੀਂ ਹੁੰਦਾ। ਆਹ KABADDI ਪਾਉਣ ਦੇ ਲਈ ਵੇਖਦੇ ਹਰਿਆਣੇ ਵਾਲਾ ਰਵੀ ਘਰੀ ਸਿਰਤ ਗੱਭਰੂ ਦੀ।
ਲਓ ਵਿਸ਼ਾਲ ਤੇ ਦੂਸਰੇ ਪਾਸੇ ਗੋਗੜੀ ਵਾਲਾ ਧਾਕੜ ਮੇਰੇ ਵੀਰੋ, ਉਹ ਚਾਣੇ ਦਾ ਇਲਾਕਾ ਹੈ ਪਰ ਗੱਦੀ ਖੇੜੀ ਆ ਵਿਸ਼ਾਲ ਕਹਿੰਦੇ ਚੋਟੀ ਦਾ ਨੰਬਰ ਜੋੜ ਗਿਆ ਮੇਰੇ ਮਿੱਤਰੋ ਖੇਡ ਦੇ ਗਰਾਊਂਡ ਦੇ ਵਿੱਚ। ਲਓ ਆਲਮਗੀਰੀਆ ਜਸ਼ਨ ਕਹਿੰਦੇ ਪਹਿਲਵਾਨ ਦਾ ਪੋਤਾ ਮੇਰੇ ਵੀਰੋ ਫਿਰ KABADDI ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇੱਧਰ ਸਿੱਧੀਪੁਰੀਆ ਰਾਹੁਲ ਹੈ, ਨਾਲ ਬਾਸ ਪਿੰਡ ਹੈ ਕਹਿੰਦੇ ਸਾਹਿਲ ਦਾ, ਗੱਦੀ ਖੇੜੀ ਦਾ ਮਨਜੀਤ ਹੈ, ਨਾਲ ਕਹਿੰਦੇ ਮੋਹਿਤ ਹੈ। ਸਿੱਧੀਪੁਰੀਆ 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 ਸਿੱਧੀਪੁਰੀਆ।
ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ। ਇਹ ਆਲਮਗੀਰ ਸਾਹਿਬ ਦੀ ਧਰਤੀ ਦਾ ਜਸ਼ਨ ਹੈ। ਐਵੇਂ ਕਹਿੰਦੇ ਸ਼ੇਰਾਂ ਦੀਆਂ ਪੈੜਾਂ ਵਿੱਚ ਪੈੜਾਂ ਧਰਦੇ, ਅੱਜ ਕੱਲ ਦੇ ਜਵਾਕ ਦੇ ਰੀਸਾਂ ਕਰਦੇ। ਚੱਠਿਆਂ ਵਾਲਿਆ ਬਿਕਰਾ, ਓਏ ਤੇਰੇ ਨਾਂ ਦੀਆਂ ਸ਼ਰਤਾਂ ਲੱਗੀਆਂ। ਇਹ ਮਨਦੀਪ ਧੱਕੜ ਗੋਗੜੀਆਂ ਵਾਲਾ, ਇਹ ਵੀ ਚੰਦਰਾ ਮੋਟਰਸਾਈਕਲ ਜਿੱਤਣ ਨੂੰ ਫਿਰਦਾ। ਅੱਜ ਬੈਸਟਾਂ ਦੇ ਲਈ ਮੋਟਰਸਾਈਕਲ ਦਿੱਤੇ ਜਾਣਗੇ। ਬਿਆਸੀ ਹਜ਼ਾਰ ਤੇ ਬਾਹਠ ਹਜ਼ਾਰ ਦੇ ਪ੍ਰਾਈਜ਼ ਹੈ। ਚੱਠਿਆਂ ਦੇ ਵਿੱਚ ਮੇਲਾ ਚੱਲਦਾ। ਅੱਜ ਕਹਿੰਦੇ ਸਾਡੇ ਯਾਰ ਦੇ ਮਾਨ ਸਨਮਾਨ ਜਿਹੜੇ ਉਹ ਵੈਨਿਊ ਗੱਡੀ ਦੇ ਨਾਲ ਕੀਤੇ ਗਏ ਐ ਕਿ ਛੋਟੀ ਦੀ ਵੀ ਆਸ ਨਹੀਂ ਸੀ, ਵੱਡੀਆਂ ਵਾਲੇ ਹੋ ਗਏ ਐ। ਕਦੇ ਗੱਡਿਆਂ ਵਾਲੇ ਹੁੰਦੇ ਸੀ, ਗੱਡੀਆਂ ਵਾਲੇ ਹੋ ਗਏ ਐ। ਆ ਤੇਰੀ ਰਜ਼ਾ ਵਿੱਚ ਉੱਡੀਏ ਤੇ ਤੂੰ ਉੱਡਣ ਨੂੰ ਪਰ ਦਿੱਤੇ। ਸ਼ੁਕਰ ਮਾਲਕਾ ਸ਼ੁਕਰ, ਤੂੰ ਇੰਨੇ ਜੋਗੇ ਕਰ ਦਿੱਤੇ। ਅੱਜ ਸ਼ੁਕਰ ਮਾਲਕਾ ਸ਼ੁਕਰ, ਤੂੰ ਇੰਨੇ ਜੋਗੇ ਕਰ ਦਿੱਤੇ। ਬੱਗੇ ਸਰਾਉ ਦੇ ਮਾਨ ਸਨਮਾਨ ਹੰਡਈ ਕੰਪਨੀ ਦੀ ਵੈਨਿਊ ਗੱਡੀ ਨਾਲ ਕੀਤੇ ਗਏ ਐ। ਇਹ ਚੱਠਿਆਂ ਦਾ ਮੇਲਾ ਹੈ, ਇੱਥੇ ਮੋਟਰਸਾਈਕਲ ਵੰਡੇ ਗਏ ਐ, ਇੱਥੇ ਕਹਿੰਦੇ ਡਾਲਰ ਪਾਉਂਡ ਵੰਡੇ ਗਏ ਐ। ਇਹ ਸੈਂਤੀਵੇਂ ਸਾਲ ਦਾ ਮੇਲਾ ਮੇਰੇ ਮਿੱਤਰੋ। ਰਾਹੁਲ ਚੱਠਿਆਂ ਵਾਲਾ ਟਰਾਈ ਕਰਦਾ ਹੈ, ਰਵੀ ਕਰੀ ਸਿਫਤ ਸੋਹਣਿਆ, ਉਹੀ ਆ ਗਿਆ,
ਉਹੀ ਆ ਗਿਆ। ਜਸਵਿੰਦਰ ਕੈਨੇਡਾ ਦੇ ਵੱਲੋਂ ਇੱਕੀ ਸੌ ਦੀ ਤੀਜੀ ਰੇਡ ਪੈਣ ਜਾ ਰਹੀ ਹੈ। ਜਸਵਿੰਦਰ ਕੈਨੇਡਾ, ਉਧਰ ਅਵਤਾਰ ਦੇ ਦੋ ਜੱਫੇ, ਲਾਡੀ ਸਿੱਧੂ ਤੇ ਸੁੱਖੀ ਸਰਾਓ ਕਹਿੰਦਾ ਵੀ ਗਿਆਰਾਂ ਹਜ਼ਾਰ ਦੇ ਹੋਣਗੇ। ਸੁੱਖੀ ਸਰਾਓ ਕੈਲਗਰੀ ਤੇ ਲਾਡੀ ਸਿੱਧੂ ਕੈਲਗਰੀ ਵੱਲੋਂ ਵੱਡੇ ਐਲਾਨ। ਏ ਬਾਸ ਵਾਲਾ, ਬਾਸ ਵਾਲਾ, ਇਹ ਬਾਸ ਵਾਲਾ ਸਾਹਿਲ ਹੈ। ਓਏ ਤਾੜੀਆਂ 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 ਤਾੜੀਆਂ।
ਕਿਆ ਬਾਤ ਹੈ, ਕਿਆ ਬਾਤ ਹੈ, ਹਰਿਆਣੇ ਕਾ ਸ਼ੋਰਾ।
ਗੁਲਾਬ ਆਹ ਮੇਲਾ ਬਣ ਗਿਆ ਪੰਜ ਸੌ ਗੁਲਾਬ ਕਹਿੰਦਾ ਮੇਰੇ ਵੱਲੋਂ ਆ ਜਾਫੀ ਦੇ ਲਿਆ ਮੇਰੇ ਵੀਰੋ। ਆਹ ਕਹਿੰਦੇ ਗੱਦੀ ਖੇੜੀ ਦੀ ਟੀਮ ਆਓ ਬੱਲੇ ਬੱਲੇ ਕਰਾ ਗਈ ਮੇਰੇ ਮਿੱਤਰੋ। ਸੁੱਖੀ ਸਰਾਓ ਕੈਨੇਡਾ, ਲਾਡੀ ਸਿੱਧੂ ਦੇ ਵੱਲੋਂ ਅਵਤਾਰ ਦਾ ਜੱਫੇ, ਦੋ ਜੱਫਿਆਂ ਤੇ ਗਿਆਰਾਂ ਹਜ਼ਾਰ ਹੋਵੇਗਾ, ਪਰ ਸਾਹਮਣੇ ਨੰਬਰ ਰੇਡਰ ਦਾ, ਰੇਡ ਤੇ ਢੀਲਾ ਆ ਗਿਆ ਵੱਡੇ
ਜਾਨਲੀ ਵਾਲਾ।
ਲਓ ਸਾਹਮਣੇ ਢੀਲਾ, ਡਬਲ ਟੱਚ ਹੈ, ਨੰਬਰ ਜਿਹੜਾ ਰੇਡਰ ਦਾ ਹੈ।
ਢੀਲੇ ਜਾਣਲੀ ਵਾਲੇ ਦਾ। ਅਮਰਿੰਦਰ ਸਾਡਾ ਕੈਨੇਡਾ ਦੇ ਵਿੱਚ ਬੈਠਾ ਹੈ। ਕੈਨੇਡਾ ਵਾਲੇ ਯਾਰਾਂ ਦਾ ਵੀ ਡਾਲਰਾਂ ਦਾ ਯੋਗਦਾਨ ਚੱਠਿਆਂ ਦੇ ਮੇਲੇ ਦੇ ਲਈ ਹੈ ਕਿ ਹੁਣੇ ਹੁਣੇ ਯਾਰ ਸਾਡਾ ਆਇਆ ਹੈ ਕੈਨੇਡਾ ਤੋਂ, ਬੜਾ ਕੁਝ ਖੋਇਆ ਉਹਨੇ, ਬੜਾ ਕੁਝ ਪਾਇਆ ਹੈ ਕੈਨੇਡਾ ਤੋਂ। ਮੈਨੂੰ ਕਹਿੰਦਾ ਬਾਈ ਲੱਖਾਂ ਡਾਲਰ ਮੈਂ ਜੋੜਤੇ, ਬਾਪੂ ਸਿਰ ਚੜੇ ਹੋਏ ਕਰਜ਼ੇ ਵੀ ਮੋੜਤੇ। ਇਹ ਚੱਠਿਆਂ ਵਾਲਾ ਬਿੱਕਰ ਹੈ, ਬੜਾ ਕੁਝ ਚੰਦਰਾ ਛਪਾਇਆ ਕੈਨੇਡਾ ਤੋਂ। ਹੁਣੇ ਹੁਣੇ ਭਾਈ ਸਾਡਾ ਆਇਆ ਕੈਨੇਡਾ ਤੋਂ। ਅਮਰਿੰਦਰ ਕੈਨੇਡਾ ਦੇ ਵਿੱਚ ਬੈਠਾ ਹੈ। ਚਮਕੌਰ ਕਹਿੰਦਾ ਵੀ ਮੁਬਾਰਕਬਾਦ ਭੇਜਦਾ ਅੱਜ ਚੱਠਿਆਂ ਦੇ ਮੇਲੇ ਦੇ ਲਈ। ਇੱਕ ਪਾਸੇ ਹਰਿਆਣੇ ਵਾਲੇ ਚੋਬਰ ਨੇ, ਹਰਿਆਣੇ ਵਾਲਾ ਛਾ ਗਿਆ ਵਿੱਚ ਦੁਨੀਆ ਦੇ, ਮੰਗ ਉੱਠਦੀ ਕੋਨੇ ਕੋਨੇ ਤੋਂ, ਇਹਦਾ ਵਿੱਚ ਮੈਦਾਨਾ ਖੌਫ ਏਦਾਂ ਜਿਵੇਂ ਦੁਨੀਆ ਡਰੀ ਕਰੋਨੇ ਤੋਂ। ਬਿੱਟੂ ਬਰਾੜਾ ਮੁੰਡਾ ਹਰਿਆਣੇ ਦਾ ਕਹਿੰਦਾ ਹੋਤਾ ਹੈ ਜੋ ਹੋਨੇ ਦੋ। ਇੱਕ ਪਾਸੇ ਮੁੰਡਾ ਹਰਿਆਣੇ ਦਾ ਕਹਿੰਦਾ ਹੋਤਾ ਹੈ ਜੋ ਹੋਨੇ ਦੋ।
ਸਿੱਧੀਪੁਰੀਆ, ਸਿੱਧੀਪੁਰੀਆ, ਇਹ ਰਾਹੁਲ ਹੈ, ਇਹ ਰਾਹੁਲ ਹੈ, ਇਹ ਸਿੱਧੀਪੁਰੀਆ।
ਓਏ ਭਾਈ ਮੇਲਾ ਕਿਵੇਂ ਲੱਗਦਾ?
ਕੀ ਬਾਤ ਹੈ ਬਾਈ, ਹੱਲਾ ਕਲੀਅਰ ਕਰੋ ਪ੍ਰੋਫੈਸਰ ਸਾਹਿਬ, ਆ ਕਲੀਅਰ ਕਰਵਾਓ ਜੀ। ਉਧਰ ਬਿੰਦਰ ਪਟਿਆਲੇ ਵਾਲਾ ਸਾਡਾ ਕਹਿੰਦਾ ਵੀ ਗਿਆਰਾਂ ਹਜ਼ਾਰ ਹੈ ਬਿੱਕਰ ਦੇ ਇੱਕ ਜੱਫੇ ਦਾ, ਬਿੰਦਰ ਪਟਿਆਲੇ ਵਾਲਾ।
ਧੱਕੜ ਗੋਗੜੀਆਂ ਵਾਲਾ, ਇਹ ਵੀ ਹਰਿਆਣੇ ਵਾਲਾ ਚੋਬਰ ਹੈ। ਐਨ ਸਿਰੇ ਦੀ ਬਾਜੀ ਹੈ, ਸਿਰੇ ਦੀ ਟੱਕਰ ਹੈ। ਆਹ ਚੱਠੇ ਗੋਬਿੰਦਪੁਰੇ ਦੇ ਵਿੱਚ ਸ਼ਰਤਾਂ ਲੱਗੀਆਂ ਹੋਈਆਂ ਵੀ ਕੌਣ ਇਸ ਬਾਜੀ ਨੂੰ ਜਿੱਤ ਕੇ ਜਾਊਗਾ, ਕੌਣ ਅੱਜ ਲੱਖ ਲੱਖ ਦੇ ਮੋਟਰਸਾਈਕਲਾਂ ਤੇ ਬਹਿ ਕੇ ਜਾਊਗਾ। ਇਹ ਫੈਸਲੇ ਵਕਤ ਨੇ ਕਰਨੇ ਹੈ। ਜਾਨਲੀ ਵਾਲਾ ਢੀਲਾ ਅਗਲੀ KABADDI ਪਾ ਰਿਹਾ ਹੈ। ਇੱਕ ਪਾਸੇ ਫਿਰ ਗੱਭਰੂ ਮੁਕਾਬਲਾ ਕਰਦਾ ਹੋਇਆ। ਆਹ ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਦਾ ਆਈ, ਨਾਲੇ ਨਿਗਾਹ ਮਾਰਦਾ ਆਈ ਵੇ ਮੇਰਾ ਲੌਂਗ ਗਵਾਚਾ। ਅੱਜ ਲੌਂਗ ਨਹੀਂ, ਅੱਜ ਨੰਬਰ ਗਵਾਚਦੇ ਐ। ਚੱਠਿਆਂ ਵਾਲਿਆ ਚੁੱਕ ਲੈ ਮੈਕ ਸੋਹਣਿਆ। ਆਹ ਵੇਖ ਗੱਦੀ ਖੇੜੀ ਦਾ ਚੋਬਰ KABADDI ਪਾ ਰਿਹਾ ਹੈ।
ਲਓ ਸਾਹਮਣੇ ਗੱਦੀ ਖੇੜੀ ਦਾ ਪੰਦਰਾਂ ਹਜ਼ਾਰ ਦਾ ਜੱਫਾ ਪਿੰਦਰ ਪਟਿਆਲੇ ਦੇ ਵੱਲੋਂ, ਪੰਦਰਾਂ ਹਜ਼ਾਰ, ਆਓ ਪੰਦਰਾਂ ਹਜ਼ਾਰ, ਪੰਦਰਾਂ ਹਜ਼ਾਰ, ਬੱਲੇ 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 ਬੱਲੇ,
ਪੰਦਰਾਂ ਹਜ਼ਾਰ ਦਿੱਤਾ ਬਿੱਕਰ ਤੋਂ ਬਾਹਰ, ਪੰਦਰਾਂ ਹਜ਼ਾਰ ਦਿੱਤਾ ਬਿੱਕਰ ਤੋਂ ਬਾਹਰ। ਅੱਜ ਪੰਦਰਾਂ ਪੰਦਰਾਂ ਹਜ਼ਾਰ ਮਾਰਿਆ ਜਾ ਰਿਹਾ ਹੈ। ਅੱਜ ਇੱਕ ਇੱਕ KABADDI ਲੱਖ ਲੱਖ ਦੀ ਜਾਪਦੀ ਹੈ, ਦੁਨੀਆ ਆਨੰਦ ਮਾਣਦੀ ਹੈ। ਚੱਠਿਆਂ ਦੇ ਵਿੱਚ ਹੁੱਲੇ ਹੁਲਾਰੇ ਨੇ। ਜੇ ਲਾਲਾ ਲਾਲਾ ਨਾ ਕਰਾਈ ਤੇ ਜਵਾਨੀ ਕਿਹੜੇ ਕੰਮ ਦੀ, ਜੇ ਹੱਲਾ ਗੁੱਲਾ ਨਾ ਕਰਾਇਆ ਤੇ ਜਵਾਨੀ ਕਿਹੜੇ ਕੰਮ ਦੀ। ਅੱਜ ਹੱਲਾ ਗੁੱਲਾ ਹੋ ਰਿਹਾ, ਅੱਜ ਲਾਲਾ ਲਾਲਾ ਹੋ ਰਹੀ ਹੈ। ਓਏ ਚੱਠਿਆਂ ਦੇ ਵਿੱਚ ਜਸ਼ਨ ਆਲਮਗੀਰੀ ਆਇਆ ਹੋਇਆ। ਇੱਕ ਪਾਸੇ ਹਰਿਆਣੇ ਵਾਲਾ ਚੋਬਰ
ਬਾਸ ਵਾਲਾ, ਬਾਸ ਵਾਲਾ ਸਾਹਿਲ ਬਾਸ, ਬਾਸ ਵਾਲਾ ਸਾਹਿਲ ਬਾਈ ਸਾਈਡ ਤੇ, ਬਾਈ ਸਾਈਡ ਤੇ,
ਹੱਲਾ ਹੱਲਾ ਗੁੱਲਾ, ਹੱਲਾ ਗੁੱਲਾ। Every day is not Sunday. ਹਰ ਦਿਨ ਐਤਵਾਰ ਨਹੀਂ ਹੁੰਦਾ, ਹਰ ਦਿਨ ਐਤਵਾਰ ਨਹੀਂ ਹੁੰਦਾ। Every day is not Sunday.
Match ਰੋਕੋ ਜੀ ਇੱਕ ਮਿੰਟ ਬਾਈ ਅੰਕਿਤ, ਇੱਕ ਮਿੰਟ ਵੀਰੇ, ਇੱਕ ਮਿੰਟ ਬਾਈ। ਆ ਕੀ ਹੈ ਦੇਖੋ, ਨਾ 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 ਵੀਰੇ।
ਬਾਈ ਆ ਬਾਉਂਸਰ ਗਰੁੱਪ ਆਓ ਜੀ ਇਧਰਲੇ ਪਾਸੇ, ਗਰਾਊਂਡ ਕਲੀਅਰ ਕਰੋ ਵੀਰ ਬਣ ਕੇ, ਬੇਨਤੀ ਹੈ। ਦੇਖੋ ਇੰਨਾ ਪੈਸਾ ਲਾਇਆ ਯਾਰ, ਵੱਡੇ ਬਜਟ ਦਾ ਟੂਰਨਾਮੈਂਟ ਹੈ। ਹੋਲਡ ਪੁਆਇੰਟ ਜਾਫੀਆਂ ਦਾ ਜੀ ਨੋਟ ਕਰੋ, ਇੱਕ ਹੋਲਡ ਪੁਆਇੰਟ ਜਾਫੀਆਂ ਦਾ ਨੋਟ ਕਰੋ।
ਅੰਕਿਤ ਇਸ ਸਮੇਂ ਫਿਰ ਨੌਜਵਾਨ KABADDI KABADDI ਕਰਦਾ ਹੋਇਆ। ਇਹ ਗੋਪਾਲ ਪ੍ਰਧਾਨ ਹੋਰਾਂ ਦਾ ਫਾਈਨਲ ਚੱਲਦਾ, ਇਹ ਬਿੰਦਰ ਸਰਾਓ ਹੋਰਾਂ ਦਾ ਫਾਈਨਲ ਹੈ, ਇਹ ਪਾਰਸ ਸਰਾਓ ਹੋਰਾਂ ਦਾ ਫਾਈਨਲ ਹੈ। ਆਓ ਸਾਹਮਣੇ ਅੰਕਿਤ ਚੋਬਰ ਇਸ ਸਮੇਂ ਲਾ ਲਾ ਕੇ ਸੁੱਟਦਾ ਹੋਇਆ ਗੱਦੀ ਖੇੜੀ ਦੀ ਟੀਮ ਦੇ ਲਈ ਲੱਖਾਂ ਦੇ ਪੁਆਇੰਟ ਦਾ ਵਾਧਾ ਕਰ ਗਿਆ। ਅਗਲੀ ਰੇਡ ਪਾਉਣ ਦੇ ਲਈ ਫਿਰ ਨੌਜਵਾਨ ਢੀਲਾ ਕਹਿੰਦੇ ਜਾਨਲੀ ਵਾਲਾ ਤਿਆਰ ਬਰ ਤਿਆਰ ਹੈ, ਲਾਉਂਦਾ ਹੱਥਾਂ ਨੂੰ ਕਲੀ ਚੋਬਰ ਅੱਗੇ ਵੱਲ ਵਧਿਆ। ਫਾਈਨਲ ਹੈ, ਗੱਲ ਕਹਿੰਦੇ ਚਾਰ ਲੱਖ ਦੇ ਨੇੜੇ ਤੇੜੇ ਪੁੱਜੀ ਹੋਈ ਹੈ, ਬਿਆਸੀ ਹਜ਼ਾਰ ਬਾਹਠ ਹਜ਼ਾਰ ਦੀਆਂ ਗੱਲਾਂ ਤੇ ਲੱਖ ਲੱਖ ਤੋਂ ਉੱਪਰ ਦੀ ਕੀਮਤ ਦੇ ਮੋਟਰਸਾਈਕਲ ਹੈ। ਬਹੁਤ ਸਾਰੀਆਂ ਟੀਮਾਂ ਨੂੰ ਹਰਾ ਕੇ ਦੋ ਟੀਮਾਂ ਅੱਜ ਚੱਠਿਆਂ ਦੇ ਵਿੱਚ ਫਾਈਨਲ ਦੇ ਵਿੱਚ ਪੁੱਜੀਆਂ ਤੇ ਸੈਂਤੀਵੇਂ ਸਾਲ ਦਾ KABADDI ਕੱਪ ਹੈ। ਪੁਆਇੰਟ ਇਸ ਵਿੱਚ ਜਾਨਲੀ ਵਾਲਾ ਢੀਲਾ ਜੋੜ ਗਿਆ। ਅੰਕਿਤ ਆ ਗਿਆ, ਰਵੀ ਕਰਦੇ ਗੱਲ ਸੁਣਿਆ।
ਲਓ ਅੰਕਿਤ ਆ ਗਿਆ, ਲਾਡੀ ਸਿੱਧੂ ਕੈਲਗਰੀ, ਸੁੱਖੀ ਸਰਾਓ ਕੈਨੇਡਾ। ਅਵਤਾਰ ਦੇ ਦੋ ਜੱਫੇ ਕਹਿੰਦੇ ਗਿਆਰਾਂ ਹਜ਼ਾਰ ਦੇ ਆ ਮੇਰੇ ਵੀਰੋ। ਇਕਬਾਲ ਕਾਲੀ ਮਾਣ ਕਰਦਾ ਰਾਹੁਲ ਤੇ, ਪਰ ਇਹ ਮਨਦੀਪ ਹੈ ਗੋਗੜੀਆਂ ਦੀ ਧਰਤੀ ਦਾ ਧਾਕੜ, ਕਹਿੰਦੇ ਟਰੈਕਟਰਾਂ ਦਾ ਜੇਤੂ ਹੈ ਮੇਰੇ ਵੀਰੋ। ਇੰਗਲੈਂਡ ਦੇ ਵਿੱਚ ਬੱਲੇ ਬੱਲੇ ਕਰਵਾ ਕੇ ਆਇਆ ਹੈ। ਆਓ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਉਧਰ ਆਕਾਸ਼ ਕੈਨੇਡਾ, ਗੱਗੀ ਕੈਨੇਡਾ, ਜੱਸੂ ਨਵੀਂ ਸਰਾਓ, ਲਵੀ ਮਨਦੀਪ ਸਰਾਓ। ਇੱਕੀ ਸੌ ਦੀ ਪਹਿਲੀ ਰੇਡ ਪੈਣ ਜਾ ਰਹੀ ਹੈ ਵੱਡੇ ਵੀਰ।
ਇੱਕੀ ਸੌ ਦੀ ਪਹਿਲੀ KABADDI ਆਲਮਗੀਰੀ ਜਸ਼ਨ ਦੀ ਚੱਠੇ ਗੋਬਿੰਦਪੁਰੇ ਦੇ ਮੇਲੇ ਤੇ ਪੈਣ ਜਾ ਰਹੀ ਹੈ। ਜੁੱਸਿਆਂ 'ਚ ਪਾਣੀ ਕਿੱਥੋਂ ਖੌਲ ਜੂ, ਜਿਹਨੇ ਪੀਤੇ ਹੁੰਦੇ ਦੁੱਧ ਕਾੜ ਕੇ, ਉੱਗਣ ਵਾਲੇ ਤੇ ਉੱਗ ਪੈਂਦੇ ਆ ਜੀ ਪੱਥਰਾਂ ਦੇ ਸੀਨੇ ਪਾੜ ਕੇ, ਉੱਗਣ ਵਾਲੇ ਤੇ ਉੱਗ ਪੈਂਦੇ ਆ ਪੱਥਰਾਂ ਦੇ ਸੀਨੇ ਪਾੜ ਕੇ। ਇਹ ਚੰਦਰਾ ਕਹਿੰਦੇ ਪੱਥਰਾਂ ਦੇ ਸੀਨੇ ਪਾੜ ਕੇ ਆਇਆ, ਇਹਨੇ ਦੁਨੀਆ ਦੇ ਵਿੱਚ ਤਹਿਲਕਾ ਮਚਾਇਆ। ਆਲਮਗੀਰੀ ਜਸ਼ਨ ਦਾ ਪੇਚਾ ਪਿਆ ਹੋਇਆ, ਇੱਕ ਪਾਸੇ ਹਰਿਆਣੇ ਵਾਲਾ ਗੱਭਰੂ ਹੈ, ਲਾ ਦੇ ਜ਼ੋਰ ਥੋੜਾ ਜਿਹਾ ਹੋਰ, ਗੱਲ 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 ਕਸੂਤੀ ਲੱਗਦੀ ਹੈ ਪਰ ਆਲਮਗੀਰੀਆ
ਸਿੱਧੀਪੁਰੀਆ ਰਾਹੁਲ ਕਹਿੰਦੇ ਸਿੱਧੇ ਕਰਦਾ ਸਾਰਿਆਂ ਨੂੰ।
ਇਹ ਹਰਿਆਣੇ ਵਾਲਾ ਹੈ, ਇਹ ਹਰਿਆਣੇ ਵਾਲਾ ਕਹਿੰਦਾ ਹੋਤਾ ਹੈ ਜੋ ਹੋਣੇ ਦੋ, ਹੋਤਾ ਹੈ ਜੋ ਹੋਣੇ ਦੋ, ਇਹ ਹੋਤਾ ਹੈ ਜੋ ਹੋਣੇ ਦੋ ਵਾਲੀ ਗੱਲ ਹੈ। ਇਹ ਮੁੰਡਿਆਂ ਦੀ ਮੰਗ ਐਦਾਂ ਹੋਊਗੀ ਜਿਵੇਂ ਕਹਿੰਦੇ ਕਰੋਨਾ ਦਾ ਖੌਫ ਸੀਗਾ, ਅੱਜ ਮੁੰਡੇ ਵੱਖਰੀ ਜੀ ਚਰਚਾ ਕਰ ਗਏ ਐ। ਇੱਕ ਪਾਸੇ ਬਿੱਕਰ ਚੱਠਿਆਂ ਵਾਲਾ ਹੈ, ਪਰ ਵਿਸ਼ਾਲ ਨੇ ਪੁਆਇੰਟ ਦਾ ਵਾਧਾ ਕਰ ਦਿੱਤਾ ਹੈ। ਗੱਦੀ ਖੇੜੀ ਰੋਹਤਕ ਤੇ ਚੱਠਾ ਗੋਬਿੰਦਪੁਰਾ ਸੰਗਰੂਰ, ਪੰਜਾਬ ਤੇ ਹਰਿਆਣੇ ਦਾ ਫਾਈਨਲ ਹੈ। ਬਹੁਤ ਸਾਰੀਆਂ ਟੀਮਾਂ ਨੂੰ ਹਰਾ ਕੇ ਦੋ ਟੀਮਾਂ ਅੱਜ ਦੇ ਮੇਲੇ ਤੇ ਫਾਈਨਲ ਦੇ ਵਿੱਚ ਪੁੱਜੀਆਂ ਨੇ। ਬੈਸਟਾਂ ਦੇ ਲਈ ਮੋਟਰਸਾਈਕਲ ਨੇ। ਢੀਲਾ ਜਾਣ ਲਈ ਅਗਲੀ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਚਾਰ ਜਾਫੀ ਹਰਿਆਣੇ ਦੇ ਮੁਕਾਬਲਾ ਕਰਦੇ ਐ। ਇਹ ਗੱਭਰੂ ਵੀ ਹਰਿਆਣੇ ਦਾ, ਇੱਥੇ ਕੋਈ ਨਾ ਕਿਸੇ ਲਈ ਮਰਦਾ ਜੀ, ਹਰ ਕੋਈ ਆਪੋ ਆਪਣਾ ਕਰਦਾ ਜੀ। ਉਹੀ ਢਾਉਂਦਾ ਲੰਕਾ ਦਿਲ ਦੀ ਨੂੰ ਜਿਹੜਾ ਭੇਤੀ ਹੁੰਦਾ ਘਰ ਦਾ ਜੀ। ਦਿਲ ਲੁੱਟ ਕੇ ਸਲਾਮਾਂ ਕਹਿ ਜਾਣਗੇ, ਸੱਸੀਏ ਨੀ ਤੇਰੇ ਪੁੰਨੂ ਨੂੰ ਕੱਲ ਊਠਾਂ ਵਾਲੇ ਲੈ ਜਾਣਗੇ।
ਸੱਸੀਏ ਨੀ ਤੇਰੇ ਪੁੰਨੂ ਨੂੰ ਕੱਲ ਊਠਾਂ ਵਾਲੇ ਲੈ ਜਾਣਗੇ। ਲਾਡੀ ਸਿੱਧੂ ਕੈਲਗਰੀ, ਸੁੱਖੀ ਕੈਲਗਰੀ ਤੇ ਹੈਪੀ ਪੰਧੇਰ ਦੇ ਵੱਲੋਂ ਚੱਠਿਆਂ ਵਾਲੇ ਅਵਤਾਰ ਦੇ ਦੋ ਜੱਫੇ ਲਗਾਤਾਰ ਇਕਵੰਜਾ ਹਜ਼ਾਰ ਦੇ। ਪਰ ਗੋਗੜੀ ਵਾਲਾ, ਗੋਗੜੀ ਵਾਲਾ, ਗੋਗੜੀ ਵਾਲਾ, ਇਹ ਨਡਾਣੇ ਵਾਲਾ, ਤਾੜੀ ਮਾਰ ਦੋ ਮੁੰਡੇ ਦੇ ਲਈ ਜ਼ੋਰਦਾਰ ਮੇਰੇ ਵੀਰੋ। ਚੋਟੀ ਦੀਆਂ ਰੇਡਾਂ ਪਾ ਰਿਹਾ ਹੈ। ਲਓ ਖੇਡ ਦੇ ਗਰਾਊਂਡ ਦੇ ਵਿੱਚ ਜਾਂਡਲੀ ਵਾਲਾ ਢੀਲਾ ਕਹਿੰਦੇ ਔਰ ਰੇਡ ਪਾਉਣ ਦੇ ਲਈ ਭਰਿਆ ਹੋਇਆ ਹੈ। ਕਾਲਾ ਜਾਂਡਲੀ ਵਾਲਾ ਇੰਟਰਵਿਊ ਦੇ ਵਿੱਚ ਕਹਿੰਦਾ ਵੀ ਜਾਂਡਲੀ ਵਾਲਾ ਢੀਲਾ ਬੜੀ ਜੀਦਾਰੀ ਦੇ ਨਾਲ ਖੇਡਦਾ ਮੇਰੇ ਵੀਰੋ। ਆਓ ਸਾਹਮਣੇ ਕਹਿੰਦੇ ਬਾਸ ਵਾਲਾ ਸਾਹਿਲ ਹੈ, ਨਾਲ ਮਨਜੀਤ ਹੈ, ਇਹ ਮੋਹਿਤ ਹੈ ਕਹਿੰਦੇ ਗੱਦੀ ਖੇੜੀ ਵਾਲਾ। ਪਰ ਜਾਂਡਲੀ ਵਾਲੇ ਢੀਲੇ ਨੇ ਪੁਆਇੰਟ ਦਾ ਵਾਅਦਾ ਕਰ ਦਿੱਤਾ ਹੈ। ਰੇਡ ਤੇ ਫੇਰ ਅੰਕਿਤ ਆ ਗਿਆ ਹੈ।
ਅੰਕਿਤ ਇਸ ਸਮੇਂ ਫਿਰ ਨੌਜਵਾਨ KABADDI KABADDI ਕਰਦਾ ਹੋਇਆ। ਇੱਕ ਪਾਸੇ ਮਨਦੀਪ ਸਿੰਘ ਧੱਕੜ ਗੋਗੜੀਆਂ ਵਾਲਾ ਹੈ ਔਰ ਦੂਜੀ ਕੰਨੀ ਤੇ ਰਾਹੁਲ ਹੈ, ਨਾਲ ਨੌਜਵਾਨ ਪਾਰਸ ਸਰਾਓ ਦਾ ਪੁੱਤਰ ਬਾਗੀ ਹੈ। ਰਾਹੁਲ ਦਾ ਪੇਚਾ ਅੰਕਿਤ ਨਾਲ ਪਿਆ ਹੋਇਆ ਹੈ। ਵੇਖਦੇ ਫੈਸਲੇ ਕੀ ਹੋਣਗੇ। ਕਾਹਤੋਂ ਆ ਗਿਆ ਸਰੋਂ ਦਾ ਫੁੱਲ ਬਣ ਕੇ ਵੇ ਮਾਪਿਆਂ ਨੇ ਨਹੀਂਓ ਤੋਰਨੀ। ਇੱਕ ਪਾਸੇ ਰਾਹੁਲ ਨੌਜਵਾਨ ਮੁਕਾਬਲਾ ਕਰਦਾ ਹੈ, ਨੰਬਰ ਧਾਵੀ ਦਾ, ਸਿਰੇ ਦਾ ਮੈਚ ਹੈ, ਦੁਨੀਆ ਆਨੰਦ ਮਾਣਦੀ ਹੈ। ਮੁੰਡਾ ਪਾਰਸ ਦਾ ਸਹਾਰੇ ਨਹੀਂਓ ਭਾਲਦਾ, ਉੱਠੇ ਆਪਣੇ ਹੀ ਦਮ ਤੇ, ਰੱਬਾ ਯਾਰ ਨਾ ਗਦਾਰ ਕੋਈ ਨਿਕਲੇ, ਓਏ ਬੈਰੀ ਭਾਵੇਂ ਨਿੱਤ ਜੰਪੇ। ਇਹ ਚੱਠਿਆਂ ਵਾਲੇ ਪਾਰਸ ਦਾ ਮੁੰਡਾ, ਇਹ ਕਹਿੰਦੇ ਬਾਗੀ ਚੱਠਿਆਂ ਵਾਲਾ। ਉਧਰ ਰਾਜ ਕਕਰਾਲਾ ਫੈਸਲੇ ਕਰ ਗਿਆ ਵੀ ਨੰਬਰ ਧਾਵੀ ਦੇ ਹਿੱਸੇ ਦੇ ਵਿੱਚ ਆ ਜੜਿਆ। ਅਗਲੀ ਰੇਡ ਵਿਸ਼ਾਲ ਦੀ, ਬੋਲ ਸਾਡੇ ਰਵੀ ਦੇ।
ਉਧਰ ਜਸਵਿੰਦਰ ਬਿਨੀ ਪੈਗ ਵਾਲਾ ਕਹਿੰਦਾ ਵੀ ਬਿੱਕਰ ਦੇ ਦੋ ਜੱਫੇ ਇੱਕੀ ਸੌ ਰੁਪਏ ਦੇ ਹੋਣਗੇ। ਸਾਡਾ ਜਸਵਿੰਦਰ ਬਿਨੀ ਪੈਗ ਵਾਲਾ ਐਲਾਨ ਕਰਾਉਂਦਾ ਹੈ। ਲਾਡੀ ਹੋਰੀ ਜੁੜੇ ਹੋਏ ਨੇ, ਸੁੱਖੀ ਹੋਰੀ, ਪ੍ਰਦੀਪ ਅਮਰੀਕਾ, ਅਮਰਿੰਦਰ ਸਰਾਓ, ਨਾਲ ਸਾਡਾ ਗਗਨ ਜੂਕੇ, ਜਗਦੀਪ ਹੋਣੀ ਕਹਿੰਦੇ ਨਿੰਮੇ ਹੋਰੀ ਉਹ ਜੁੜੇ ਹੋਏ ਨੇ ਮੇਰੇ ਵੀਰੋ। ਇਹ ਅਵਤਾਰ ਹੈ, ਪਰ ਗੱਦੀ ਖੇੜੀ ਵਾਲਾ ਵੱਡਾ ਵਿਸ਼ਾਲ ਕਹਿੰਦੇ ਵੱਡੀਆਂ ਗੱਲਾਂ ਕਰ ਗਿਆ ਖੇਡ ਦੇ ਗਰਾਊਂਡ ਦੇ ਵਿੱਚ। ਓਏ ਬਾਈ ਮੈਚ ਕਿੱਦਾਂ ਲੱਗਦਾ ਦੱਸੋ ਫਿਰ ਤਾੜੀ ਮਾਰ ਕੇ।
ਇਹ ਤਾਂ ਫਿਲਮ ਏਦਾਂ ਹੀ ਚੱਲੂਗੀ, ਇਹਦੇ 'ਚ ਮਸ਼ਹੂਰੀ ਦਾ ਕੀ ਕੰਮ। ਹੁਣ ਜਿਵੇਂ ਚੱਲਦੀ ਆ ਚੱਲਦੀ ਰਹਿਣ ਦਿਓ। ਹੁਣ ਤੇ ਚੰਦਰਿਓ ਲੋਕਾਂ ਨੂੰ ਸਵਾਦ ਆਇਆ। ਆਹ ਢੀਲਾ ਜਾਣਲੀ ਵਾਲਾ ਇਸ ਵੇਲੇ KABADDI KABADDI ਕਰਦਾ ਹੋਇਆ। ਹਰਿਆਣੇ ਦੇ ਚਾਰ ਹੈ, ਚਾਰੇ ਪਤੰਦਰ ਪੂਰੇ ਤਿਆਰ ਹੈ, ਪਰ ਜਾਣਲੀ ਵਾਲੇ ਦੇ ਪੈਰਾਂ ਦੇ ਵਿੱਚ ਭੁਚਾਲ ਨੱਚਦਾ ਹੈ। ਇਸ ਸਮੇਂ ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ। ਅੰਕਿਤ KABADDI ਪਾ ਰਿਹਾ ਹੈ, ਅਵਤਾਰ ਚੱਠਿਆਂ ਵਾਲਾ, ਮਨਦੀਪ ਧੱਕੜ ਗੋਗੜੀਆਂ ਵਾਲਾ, ਨਾਲ ਕਹਿੰਦੇ ਬਾਗੀ ਸਰਾਓ ਚੱਠਿਆਂ ਵਾਲਾ। ਮੈਚ ਸਮਾਪਤ,
ਮੈਚ ਸਮਾਪਤ, ਮੈਚ ਸਮਾਪਤ। ਆ ਵੀ ਲਹਿਰੇ ਵਾਲੇ ਆ, ਰਿਜ਼ਲਟ ਬੋਲਦੀ ਹੈ ਜੀ। ਸਕੋਰਰ ਕਿੱਥੇ ਆ? ਸਕੋਰਰ ਸਾਡਾ ਸਕੋਰਰ ਆਵੇ ਪਹਿਲਾਂ ਜੀ।